ਹਾਲੇ ਸਿਰਫ ਕੁਝ ਹੀ ਹਫ਼ਤੇ ਹੋਏ ਆ ਜਦੋਂ ਤੁਸੀਂ ਪੰਜਾਬ ਪੁਲਿਸ ਦੀ ਇੱਕ ਥਾਰ ਵਾਲੀ ਪੁਲਿਸ ਵਾਲੀ ਦੀ ਖਬਰ ਬਹੁਤ ਜ਼ਿਆਦਾ ਵਾਇਰਲ ਹੁੰਦੀ ਦੇਖੀ ਹੋਊਗੀ। ਲਗਜ਼ਰੀ ਲਾਈਫ ਸਟਾਈਲ ਆ, ਉਹਦੀ ਲਾਈਫ ਦੇ ਵਿੱਚ ਹਰ ਇੱਕ ਚੀਜ਼ ਬਹੁਤ ਹੀ ਲਗਜ਼ਰੀ ਆ, ਬਹੁਤ ਹੀ ਜ਼ਿਆਦਾ ਮਹਿੰਗੀ ਆ। ਬਿਲਕੁਲ ਉਸੇ ਤਰ੍ਹਾਂ ਦੀ ਕਹਾਣੀ ਨਿਕਲ ਕੇ ਸਾਹਮਣੇ ਆ ਰਹੀ ਆ, ਸਿਰਫ ਨਾਮ ਬਦਲਿਆ ਤੇ ਕੰਮ ਕਰਨ ਦੀ ਜਗ੍ਹਾ ਬਦਲੀ ਆ। ਪੰਜਾਬ ਦੀ ਥਾਂ ਤੇ ਹੁਣ ਇਸ ਵਾਰ ਹੈਗੀ ਆ ਦਿੱਲੀ ਪੁਲਿਸ ਦੀ ਇੱਕ ASI Neetu Bisht. ਬਾਕੀ ਹਰਕਤਾਂ ਬਿਲਕੁਲ ਸੇਮ ਨੇ, ਲਾਈਫ ਸਟਾਈਲ ਬਿਲਕੁਲ ਹੀ ਸੇਮ ਆ, ਉਸੇ ਤਰ੍ਹਾਂ ਹੀ ਬਹੁਤ ਹੀ ਜ਼ਿਆਦਾ ਮਹਿੰਗੀਆਂ ਚੀਜ਼ਾਂ ਪਾਉਣ ਦਾ, ਪਹਿਨਣ ਦਾ ਸ਼ੌਕ ਆ। ਪਰ ਇਸ ਸ਼ੌਕ ਨੂੰ ਕਾਇਮ ਰੱਖਣ ਦੇ ਲਈ ਚਾਹੀਦਾ ਵਾ ਬਹੁਤ ਹੀ ਜ਼ਿਆਦਾ ਪੈਸਾ, ਜਿਹੜਾ ਆਉਂਦਾ ਵਾ ਤੁਹਾਡੇ ਤੇ ਮੇਰੇ ਵਰਗੇ ਆਮ ਲੋਕਾਂ ਦੀ ਜੇਬ ਦੇ ਵਿੱਚੋਂ। ਮਤਲਬ ਕਿ ਕਮਾਏਗੀ ਦੁਨੀਆ ਔਰ ਖਾਏਂਗੇ ਹਮ। ਪਿਛਲੇ 2 ਦਿਨ ਤੋਂ ਸੋਸ਼ਲ ਮੀਡੀਆ ਦੇ ਉੱਪਰ ASI Neetu Bisht ਦੇ ਬਹੁਤ ਸਾਰੀਆਂ ਇੰਸਟਾਗ੍ਰਾਮ ਦੀਆਂ ਫੋਟੋਆਂ, ਉਹਦੇ ਵੀਡੀਓਜ਼ ਵਾਇਰਲ ਹੋ ਰਹੇ ਆ, ਜਿਹਦੇ ਵਿੱਚ ਉਹਨੂੰ ਬਹੁਤ ਹੀ ਜ਼ਿਆਦਾ ਲਗਜ਼ਰੀ ਹਾਈ ਐਂਡ ਰੈਸਟੋਰੈਂਟਸ ਦੇ ਵਿੱਚ ਬੈਠੇ ਹੋਏ, ਅਲੱਗ-ਅਲੱਗ ਤਰ੍ਹਾਂ ਦੀਆਂ ਵੈਸਟਰਨ ਡਰੈਸਸ ਪਾਏ ਹੋਏ, ਬਹੁਤ ਮਹਿੰਗੀਆਂ ਡਰਿੰਕਸ ਲੈਂਦੇ ਹੋਏ, ਹੱਥਾਂ ਦੇ ਵਿੱਚ ਫੜ ਕੇ ਫੋਟੋਆਂ ਇਸ ਤਰ੍ਹਾਂ ਦੀਆਂ ਖਿਚਾਉਂਦੇ ਹੋਏ ਦੇਖਿਆ ਜਾ ਸਕਦਾ। ਪਰ ਇਸ ਚਮਕਦਾਰ ਦੁਨੀਆ ਦੇ ਪਿੱਛੇ ਵੀ ਇੱਕ ਦੁਨੀਆ ਹੁੰਦੀ ਆ ਤੇ ਜਿਹੜੀ ਇਸ ਤੋਂ ਬਹੁਤ ਹੀ ਜ਼ਿਆਦਾ ਕਾਲੀ ਹੁੰਦੀ ਆ, ਤੇ ਕਦੇ ਨਾ ਕਦੇ ਲੋਕਾਂ ਦੀ ਇਸ ਕਾਲੀ ਦੁਨੀਆ ਦਾ ਸਿਆਹ ਪੱਖ ਪੂਰੇ ਦੇ ਪੂਰੇ ਸਮਾਜ ਦੇ ਸਾਹਮਣੇ ਆ ਜਾਂਦਾ, ਤੇ ਬਿਲਕੁਲ ਇਸੇ ਤਰ੍ਹਾਂ ਹੀ ਹੋਇਆ ਇਸ ਵਾਰ ਨੀਤੂ ਬਿਸ਼ਟ ਦੇ ਨਾਲ। ਤੇ ਗੱਲ ਨਿਕਲ ਕੇ ਇਸ ਤਰ੍ਹਾਂ ਆਉਂਦੀ ਆ, ਦਿੱਲੀ ਦੇ ਹੀ ਇੱਕ ਬਹੁਤ ਬਜ਼ੁਰਗ ਡਾਕਟਰ ਨੇ, ਡਾਕਟਰ ਨੀਰਜ ਕਰਕੇ। ਉਹਨਾਂ ਦੇ ਲੋਕਲ ਥਾਣੇ ਵਾਲਿਆਂ ਨੂੰ ਇਹ ਚੰਗੀ ਤਰ੍ਹਾਂ ਪਤਾ ਕਿ ਉਹਨਾਂ ਦਾ ਡਾਕਟਰੀ ਦਾ ਕੰਮ ਬਹੁਤ ਚੰਗਾ ਚੱਲਦਾ ਵਾ ਤੇ ਉਹਨਾਂ ਦੇ ਉੱਪਰ ਪ੍ਰੈਸ਼ਰ ਪਾ ਕੇ ਉਹਨਾਂ ਤੋਂ ਮੋਟੀ ਕਮਾਈ ਹੋ ਸਕਦੀ ਆ। ਤੇ ਇਸੇ ਪੁਲਿਸ ਸਟੇਸ਼ਨ ਦੇ ਵਿੱਚ ਡਿਊਟੀ ਕਰ ਰਹੀ ਹੁੰਦੀ ਆ ASI Neetu Bisht. ਇਸ ਪੁਲਿਸ ਸਟੇਸ਼ਨ ਦੇ 5 ਪੁਲਿਸ ਅਧਿਕਾਰੀ ਆਪਸ ਦੇ ਵਿੱਚ ਇੱਕ ਰਾਏ ਬਣਾਉਂਦੇ ਆ ਕਿ ਬਜ਼ੁਰਗ ਡਾਕਟਰ ਨੀਰਜ ਹੋਣਾਂ ਦੇ ਉੱਪਰ ਦਬਾਅ ਪਾਇਆ ਜਾਵੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾਵੇ ਤੇ ਉਹਨਾਂ ਤੋਂ 20 ਲੱਖ ਰੁਪਈਆ ਫਿਰੌਤੀ ਮੰਗੀ ਜਾਵੇ। ਬਿਲਕੁਲ ਸਹੀ, ਜਿਹੜੇ ਲੋਕਾਂ ਦੀ ਜੌਬ ਇਹ ਆ ਕਿ ਆਮ ਲੋਕਾਂ ਦੀ ਰੱਖਿਆ ਕਰਨਾ ਫਿਰੌਤੀ ਮੰਗਣ ਵਾਲੇ ਲੋਕਾਂ ਤੋਂ, ਉਹ ਖੁਦ ਹੀ ਇਹ ਸਾਰਾ ਕੁਝ ਕਰ ਰਹੇ ਆ। ਤਾਂ ਇੱਕ ਦਿਨ ਇਹ ਪੰਜੇ ਦੇ ਪੰਜੇ ਜਾਣੇ ਆਪਣੀ ਇੱਕ ਪ੍ਰਾਈਵੇਟ ਕਾਰ ਦੇ ਵਿੱਚ ਬੈਠ ਕੇ ਡਾਕਟਰ ਨੀਰਜ ਹੋਣਾਂ ਦੇ ਕਲੀਨਿਕ ਪਹੁੰਚਦੇ ਆ। ਉੱਥੇ ਪਹੁੰਚਣ ਸਾਰ ਸਭ ਤੋਂ ਪਹਿਲਾਂ ਜਿੰਨੇ ਵੀ CCTV cameras ਲੱਗੇ ਹੁੰਦੇ ਆ, ਉਹਨਾਂ ਦੇ ਕਨੈਕਸ਼ਨ ਕੱਟ ਦਿੰਦੇ ਆ ਤੇ CCTV cameras ਨੂੰ ਆਪਣੇ ਕੋਲੇ ਰੱਖ ਲੈਂਦੇ ਆ। ਤੇ ਇਸ ਤੋਂ ਬਾਅਦ ਸ਼ੁਰੂ ਹੁੰਦਾ ਡਾਕਟਰ ਨੀਰਜ ਹੋਣਾਂ ਨੂੰ ਤੇ ਉਹਨਾਂ ਦੇ ਉੱਥੇ ਲੱਗੇ ਹੋਏ ਕਰਮਚਾਰੀਆਂ ਨੂੰ ਡਰਾਉਣ ਧਮਕਾਉਣ ਦਾ ਕੰਮ। ਡਾਕਟਰ ਨੀਰਜ ਤੋਂ ਫੌਰਨ 20 ਲੱਖ ਰੁਪਏ ਦੀ ਡਿਮਾਂਡ ਕੀਤੀ ਜਾਂਦੀ ਆ, ਜਿਹੜੀ ਕਿ ਡਾਕਟਰ ਨੀਰਜ ਸਾਫ਼ ਮਨਾ ਕਰ ਦਿੰਦੇ ਆ। ਇਸ ਤੋਂ ਬਾਅਦ ਡਾਕਟਰ ਨੀਰਜ ਨੂੰ, ਜਿਹੜੇ ਕਿ ਬਹੁਤ ਹੀ ਬਜ਼ੁਰਗ ਹੁੰਦੇ ਆ, ਤੇ ਨਾਲ ਦੀ ਨਾਲ ਹੀ ਉਹਨਾਂ ਦੇ ਬਹੁਤ ਸਾਰੇ ਕਰਮਚਾਰੀਆਂ ਨੂੰ ਇਹ ਪੰਜੇ ਜਾਣੇ ਅਲੱਗ-ਅਲੱਗ ਕਾਰਾਂ ਦੇ ਵਿੱਚ ਬਿਠਾ ਕੇ ਕਿਸੇ ਇੱਕ ਜਗ੍ਹਾ ਲੈ ਜਾਂਦੇ ਆ ਤੇ ਉੱਥੇ ਜਾ ਕੇ ਉਹਨਾਂ ਦੀ ਕੁੱਟਮਾਰ ਕਰਦੇ ਆ। ਕੁੱਟਮਾਰ ਕਰਨ ਤੋਂ ਬਾਅਦ ਉਹਨਾਂ ਦੇ ਉੱਪਰ ਜਾਅਲੀ ਕੇਸਸ ਪਾਉਣ ਦੀ ਧਮਕੀ ਦਿੱਤੀ ਜਾਂਦੀ ਆ। ਡਾਕਟਰ ਨੀਰਜ ਕੁਮਾਰ ਇੰਨੀ ਚੀਜ਼ ਤੋਂ ਡਰ ਜਾਂਦੇ ਆ ਤੇ ਫੌਰਨ 10 ਲੱਖ ਰੁਪਈਆ ASI Neetu Bisht ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕਰ ਦਿੰਦੇ ਆ। ਇਸ ਤੋਂ ਇਲਾਵਾ 2.5 ਲੱਖ ਰੁਪਈਆ ਉਸੇ ਟਾਈਮ ਕੈਸ਼ ਤੇ 10 ਲੱਖ ਰੁਪਈਆ ਇੱਕ ਵਾਰੀ ਫੇਰ ਤੋਂ ਕੈਸ਼ ਦੇ ਰੂਪ ਵਿੱਚ ਨੀਤੂ ਬਿਸ਼ਟ ਨੂੰ ਦਿੱਤਾ ਜਾਂਦਾ। ਡਾਕਟਰ ਨੀਰਜ ਨੂੰ ਇਹ ਲੱਗਿਆ ਹੋਊਗਾ ਕਿ ਸ਼ਾਇਦ 22.25 ਲੱਖ ਰੁਪਈਆ ਦੇ ਕੇ ਉਹਨਾਂ ਦੀ ਜਾਨ ਛੁੱਟ ਚੁੱਕੀ ਆ, ਪਰ ਹੁਣ ਦੂਸਰੇ ਪਾਸੇ ਇਹਨਾਂ ਸਾਰੇ ਪੁਲਿਸ ਕਰਮੀਆਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ। ਉਹਨਾਂ ਨੂੰ ਇਹ ਲੱਗ ਰਿਹਾ ਕਿ ਸਾਨੂੰ ਇੱਕ ਬਹੁਤ ਮੋਟੀ ਮੱਛੀ ਮਿਲ ਗਈ ਤੇ ਉਹਦੇ ਤੋਂ ਅਸੀਂ ਹੋਰ ਪੈਸੇ ਹਾਲੇ ਲੈ ਸਕਦੇ ਹਾਂ। ਕੁਛ ਦਿਨ ਲੰਘਦੇ ਆ ਤੇ ਵਾਪਸ ਇਹ ਪੂਰੀ ਦੀ ਪੂਰੀ ਟੀਮ ਪਹੁੰਚ ਜਾਂਦੀ ਆ ਡਾਕਟਰ ਨੀਰਜ ਹੋਣਾਂ ਦੇ ਕਲੀਨਿਕ ਤੇ, ਤੇ ਇੱਕ ਵਾਰੀ ਫੇਰ ਤੋਂ ASI Neetu Bisht 25 lakh ਰੁਪਏ ਦੀ ਡਿਮਾਂਡ ਕਰਦੀ ਆ। ਪਰ ਇਸ ਵਾਰ ਡਾਕਟਰ ਨੀਰਜ ਨੂੰ ਇਹ ਚੀਜ਼ ਚਿੱਟੇ ਦਿਨ ਦੀ ਤਰ੍ਹਾਂ ਸਾਫ਼ ਹੋ ਜਾਂਦੀ ਆ ਕਿ ਇਹ ਸਿਲਸਿਲਾ ਹੁਣ ਜਿਹੜਾ ਸ਼ੁਰੂ ਹੋਇਆ, ਇਹ ਕਿਤੇ ਰੁਕਣ ਵਾਲਾ ਨਹੀਂ ਹੈ। ਤਾਂ ਫੌਰਨ ਉਹ ਰੁਖ ਕਰਦੇ ਆ DCP ਦੇ ਆਫਿਸ ਦਾ। DCP ਹੁਣਾਂ ਨੂੰ ਜਾ ਕੇ ਆਪਣੀ ਪੂਰੀ ਦੀ ਪੂਰੀ ਦੁੱਖ ਭਰੀ ਕਹਾਣੀ ਸੁਣਾਉਂਦੇ ਆ ਤੇ DCP ਆਪਣੀ ਇੱਕ ਸਪੈਸ਼ਲ ਟੀਮ ਬਣਾਉਂਦੇ ਆ ਤੇ ਫੌਰਨ ਇਸ ਪੂਰੇ ਦੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਆ ਤੇ ਅਗਲੇ ਦਿਨ ਤੱਕ ਇਹ ਪੂਰੀ ਤਰ੍ਹਾਂ ਨਾਲ ਕਲੀਅਰ ਹੋ ਜਾਂਦਾ ਕਿ ਹਾਂ, ਉਹਨਾਂ ਪੰਜੇ ਦੇ ਪੰਜੇ ਮੁਲਾਜ਼ਮਾਂ ਨੇ, ਜਿਨ੍ਹਾਂ ਵਿੱਚ ASI Neetu Bisht ਸ਼ਾਮਲ ਹੁੰਦੀ ਆ, ਉਹਨਾਂ ਨੇ ਡਾਕਟਰ ਨੀਰਜ ਹੋਣਾਂ ਤੋਂ ਤਕਰੀਬਨ 22.25 ਲੱਖ ਰੁਪਈਆ ਹਥਿਆ ਲਿਆ। ਤਾਂ ਇਸ ਤੋਂ ਬਾਅਦ ਇਹਨਾਂ ਪੰਜੇ ਮੁਲਾਜ਼ਮਾਂ ਨੂੰ ਫੜਿਆ ਜਾਂਦਾ, ਗ੍ਰਿਫਤਾਰ ਕੀਤਾ ਜਾਂਦਾ ਤੇ ਬਹੁਤ ਸਾਰੀਆਂ ਅਲੱਗ-ਅਲੱਗ ਧਾਰਾਵਾਂ ਦੇ ਅੰਡਰ ਹੁਣ ਇਹਨਾਂ ਦੇ ਉੱਪਰ ਕੇਸ ਚੱਲ ਰਿਹਾ। ਤੇ ਇੱਥੇ ਤੁਸੀਂ ਆਪਣੀ ਸਕਰੀਨ ਦੇ ਉੱਪਰ ਜੇ ਇੱਕ ਫੋਟੋ ਦੇਖੋਗੇ ਜਿਹੜੀ ਨੀਤੂ ਬਿਸ਼ਟ ਨੇ ਕਿਸੇ ਇੱਕ ਬਹੁਤ ਹੀ ਮਹਿੰਗੇ ਰੈਸਟੋਰੈਂਟ ਦੇ ਵਿੱਚ ਆਪਣੀ ਖਿੱਚੀ ਆ 1 ਜਨਵਰੀ 2025 ਦੇ ਦਿਨ, ਮਤਲਬ ਕਿ ਚੜ੍ਹਦੇ ਸਾਲ ਨੂੰ। ਤੇ ਦੇਖੋ ਕੈਪਸ਼ਨ ਕਿੰਨੀ ਸੋਹਣੀ ਲਿਖੀ ਆ ਕਿ ਇਸ ਕਹਾਣੀ ਦੇ ਪੂਰੇ 365 ਪੇਜ ਨੇ ਤੇ ਅੱਜ ਪਹਿਲਾ ਪੇਜ ਸ਼ੁਰੂ ਹੋ ਰਿਹਾ ਤੇ ਇਹਨੂੰ ਸ਼ੁਰੂ ਕੀਤਾ ਜਾਣਾ ਚਾਹੀਦਾ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਬਿਲਕੁਲ ਸਹੀ ਗੱਲ ਆ, ਪਰ ਇੱਥੇ ਇੱਕ ਪ੍ਰੋਬਲਮ ਆ, ਜਿਹੜਾ ਤੁਹਾਡਾ ਬਹੁਤ ਹੀ ਵਧੀਆ ਤਰੀਕਾ ਵਾ ਉਹ ਆਮ ਲੋਕਾਂ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਨਰਕ ਬਣਾ ਰਿਹਾ ਵਾ। 80 ਸਾਲ ਦੇ ਅਰਵਿੰਦ ਸਿੰਘ ਬਹਿਲ, ਜਿਨ੍ਹਾਂ ਨੂੰ ਪਿਆਰ ਨਾਲ ਆਰਵੀ ਬਹਿਲ ਵੀ ਕਿਹਾ ਜਾਂਦਾ, ਉਹ ਕੱਲ੍ਹ ਜਾਣੀ ਕਿ 3 ਅਗਸਤ ਨੂੰ ਬਲੂ ਓਰੀਜਨ ਸਪੇਸ ਟੂਰਿਜ਼ਮ ਦੀ ਫਲਾਈਟ NS-34 ਦੇ ਵਿੱਚ ਬੈਠ ਕੇ ਸਪੇਸ ਦੇ ਵਿੱਚ ਜਾਣ ਵਾਲੇ ਪਹਿਲੇ ਸਿੱਖ ਇਨਸਾਨ ਬਣਦੇ ਆ। ਟੈਕਸਾਸ ਤੋਂ ਉੱਡੀ ਇਹ 11 ਮਿੰਟ ਦੀ ਫਲਾਈਟ ਬਲੂ ਓਰੀਜਨ ਟੂਰਿਜ਼ਮ ਵਾਲਿਆਂ ਦੀ ਅੱਜ ਤੱਕ ਦੀ 14ਵੀਂ ਇਸ ਤਰ੍ਹਾਂ ਦੀ ਫਲਾਈਟ ਸੀ ਜਿਹਦੇ ਵਿੱਚ ਅਲੱਗ-ਅਲੱਗ ਯਾਤਰੀਆਂ ਨੂੰ ਸਪੇਸ ਦੇ ਵਿੱਚ ਲਿਜਾਇਆ ਜਾਂਦਾ ਵਾ। 11 ਮਿੰਟ ਦੀ ਇਸ ਪੂਰੀ ਦੀ ਪੂਰੀ ਫਲਾਈਟ ਦੇ ਵਿੱਚ ਇਹਨਾਂ ਸਾਰੇ ਦੇ ਸਾਰੇ ਯਾਤਰੀਆਂ ਨੂੰ ਕਾਰਮਨ ਲਾਈਨ, ਮਤਲਬ ਕਿ ਉਹ ਵਾਲੀ ਲਾਈਨ ਜਿੱਥੇ ਤੱਕ ਯਾਤਰੀਆਂ ਨੂੰ ਲੈ ਕੇ ਜਾਇਆ ਜਾ ਸਕਦਾ, ਉਹਨਾਂ ਦੀ ਲਿਮਿਟ ਖਤਮ ਹੁੰਦੀ ਆ, ਲਿਜਾਇਆ ਗਿਆ ਤੇ ਉਸ ਤੋਂ ਬਾਅਦ ਵਾਪਸ ਸੇਫਲੀ ਧਰਤੀ ਦੇ ਉੱਪਰ ਲੈਂਡ ਕਰਵਾਇਆ ਗਿਆ। 80 ਸਾਲ ਦੇ ਅਰਵਿੰਦ ਸਿੰਘ ਬਹਿਲ ਇਸ ਤੋਂ ਪਹਿਲਾਂ ਵੀ ਆਪਣੀ ਜ਼ਿੰਦਗੀ 'ਚ ਬਹੁਤ ਵੱਡੇ ਕਾਰਨਾਮੇ ਕਰ ਚੁੱਕੇ ਆ। ਦੁਨੀਆ ਦੇ ਹਰ ਇੱਕ ਦੇਸ਼ ਨੂੰ ਘੁੰਮਣਾ, ਉਹਨੂੰ ਵਿਜ਼ਿਟ ਕਰਨਾ, ਇਹਦਾ ਰੈਕੋਰਡ ਉਹ ਪਹਿਲਾਂ ਹੀ ਬਣਾ ਚੁੱਕੇ ਆ। ਸਾਰੇ ਦੇ ਸਾਰੇ ਸੱਤੇ ਮਹਾਦੀਪ ਦੇ ਉੱਪਰ ਜਾਣਾ, ਈਵਨ ਇੱਥੋਂ ਤੱਕ ਕਿ ਉੱਤਰੀ ਧਰੁਵ ਤੇ ਦੱਖਣੀ ਧਰੁਵ ਦੇ ਉੱਪਰ ਜਾਣਾ, ਮਾਊਂਟ ਐਵਰੈਸਟ ਦੇ ਉੱਪਰ ਪਹੁੰਚ ਕੇ ਉੱਥੋਂ ਇੱਕ ਹਵਾਈ ਜਹਾਜ਼ ਦੇ ਉੱਪਰ ਥੱਲੇ ਛਾਲ ਮਾਰ ਦੇਣੀ, ਮਿਸਰ ਦੇ ਪਿਰਾਮਿਡਸ ਤੱਕ ਜਾਣਾ, ਇਹ ਸਾਰਾ ਕੁਝ 80 ਸਾਲ ਦੀ ਉਮਰ ਵਾਲੇ ਆਰਵੀ ਬਹਿਲ ਕਰ ਚੁੱਕੇ ਆ।
ਅਰਵਿੰਦ ਸਿੰਘ ਬਹਿਲ ਹੋਣਾਂ ਦਾ ਜਨਮ 13 ਅਕਤੂਬਰ ਸਨ 1945 ਨੂੰ ਆਗਰਾ ਸ਼ਹਿਰ ਦੇ ਵਿੱਚ ਤਾਜ ਮਹਿਲ ਦੇ ਬਿਲਕੁਲ ਨੇੜੇ ਹੁੰਦਾ। ਜਦੋਂ ਵੱਡੇ ਹੁੰਦੇ ਆ ਤਾਂ ਸਭ ਤੋਂ ਪਹਿਲਾਂ ਇੰਡੀਅਨ ਆਰਮੀ ਜੁਆਇਨ ਕਰਦੇ ਆ, NDA, ਤੇ ਉਸ ਤੋਂ ਬਾਅਦ NDA ਤੋਂ ਬਾਅਦ ਦੀ ਆਪਣੀ ਜ਼ਿੰਦਗੀ ਦੇ ਵਿੱਚ ਉਹ ਇੱਕ ਬਹੁਤ ਵੱਡੇ ਬਿਜ਼ਨਸਮੈਨ ਬਣਦੇ ਆ। NDA ਤੋਂ ਬਾਅਦ ਦੀ ਆਪਣੀ ਜ਼ਿੰਦਗੀ ਦੇ ਵਿੱਚ ਦਿੱਲੀ ਦੇ ਨੇੜੇ ਉਹ ਆਪਣਾ ਕੱਪੜਿਆਂ ਦਾ ਇੱਕ ਬਿਜ਼ਨਸ ਸ਼ੁਰੂ ਕਰਦੇ ਆ ਤੇ ਇਸ ਤੋਂ ਕੁਝ ਸਾਲ ਬਾਅਦ ਜੇਬ ਦੇ ਵਿੱਚ ਸਿਰਫ 50,000 ਰੁਪਈਆ ਲੈ ਕੇ ਹੋਰ ਬਹੁਤ ਸਾਰੇ ਪੰਜਾਬੀਆਂ ਤੇ ਸਿੱਖਾਂ ਦੀ ਤਰ੍ਹਾਂ ਅਮਰੀਕਾ ਵੱਲ ਦਾ ਰੁਖ ਕਰ ਲੈਂਦੇ ਆ। ਇਹ ਗੱਲ ਹੈ ਸਨ 1975 ਦੀ ਤੇ ਉਸ ਟਾਈਮ ਦੇ ਉੱਪਰ ਅਰਵਿੰਦ ਸਿੰਘ ਬਹਿਲ ਹੋਣਾਂ ਦੀ ਉਮਰ ਹੁੰਦੀ ਆ 30 ਸਾਲ। ਇਸ ਤੋਂ ਕੁਝ ਸਾਲ ਤੋਂ ਬਾਅਦ ਉਹਨਾਂ ਨੂੰ ਅਮਰੀਕਨ ਸਿਟੀਜ਼ਨਸ਼ਿਪ ਮਿਲਦੀ ਆ ਤੇ ਅਮਰੀਕਾ ਦੇ ਵਿੱਚ ਉਹ ਰੀਅਲ ਅਸਟੇਟ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਦੇ ਆ ਤੇ ਹੌਲੀ-ਹੌਲੀ ਸਮੇਂ ਦੇ ਨਾਲ ਅਮਰੀਕਾ ਦੇ ਸਭ ਤੋਂ ਵੱਡੇ ਰੀਅਲ ਐਸਟੇਟ ਦੇ ਟਾਈਕੂਨਸ ਦੇ ਵਿੱਚੋਂ ਇੱਕ ਬਣ ਜਾਂਦੇ ਆ। ਪਰ ਪੂਰੀ ਦੁਨੀਆ ਨੂੰ ਘੁੰਮਣਾ ਤੇ ਅਲੱਗ-ਅਲੱਗ ਤਰ੍ਹਾਂ ਦੇ ਐਡਵੈਂਚਰ ਕਰਨੇ, ਇਹ ਅਰਵਿੰਦ ਸਿੰਘ ਬਹਿਲ ਹੋਣਾਂ ਦੇ ਸ਼ੁਰੂ ਤੋਂ ਹੀ ਖੂਨ ਦੇ ਵਿੱਚ ਰਿਹਾ ਤੇ ਆਪਣੇ ਇਸੇ ਸ਼ੌਕ ਨੂੰ ਪੂਰਾ ਕਰਦੇ ਆ ਪੂਰੀ ਦੁਨੀਆ ਦੇ ਕੱਲੇ-ਕੱਲੇ ਦੇਸ਼ ਨੂੰ ਘੁੰਮ ਕੇ। ਉਹਨਾਂ ਕੋਲੇ ਆਪਣਾ ਖੁਦ ਦਾ ਪਾਇਲਟ ਦਾ ਲਾਇਸੈਂਸ ਵੀ ਹੁੰਦਾ ਤੇ ਆਪਣਾ ਇੱਕ ਹੈਲੀਕਾਪਟਰ ਵੀ ਆ, ਜਿਹਨੂੰ ਉਹ ਅਕਸਰ ਉਡਾਉਂਦੇ ਰਹਿੰਦੇ ਆ। ਪਰਿਵਾਰ ਦੇ ਵਿੱਚ ਉਹਨਾਂ ਦੇ ਪਤਨੀ ਪੈਮੇਲਾ ਤੇ ਉਹਨਾਂ ਦਾ ਇੱਕ ਬੇਟਾ ਵਾ ਸੁਖਵਿੰਦਰ ਸਿੰਘ ਬਹਿਲ, ਜਿਹੜਾ ਕਿ ਫਾਈਨੈਂਸ ਟੈਕਨੋਲੋਜੀ ਨਾਲ ਰਿਲੇਟਡ ਇੱਕ ਬਹੁਤ ਵੱਡੀ ਕੰਪਨੀ ਚਲਾ ਰਹੇ ਆ। ਪੂਰੀ ਦੁਨੀਆ ਘੁੰਮਣ ਤੋਂ ਬਾਅਦ ਹੁਣ ਅਰਵਿੰਦ ਸਿੰਘ ਬਹਿਲ ਹੋਣਾਂ ਦਾ ਸੁਪਨਾ ਸੀ ਆਕਾਸ਼ ਵਿੱਚ ਜਾਣ ਦਾ, ਸਪੇਸ ਨੂੰ ਘੁੰਮਣ ਦਾ। ਤਾਂ ਆਪਣੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਹੁਣ ਤੋਂ ਇੱਕ ਦਹਾਕਾ ਪਹਿਲਾਂ ਰਿਚਰਡ ਬ੍ਰੈਨਸਨ ਦੇ ਵਿਰਜਿਨ ਐਟਲਾਂਟਿਕ ਨਾਂ ਦੀ ਕੰਪਨੀ ਦੇ ਵਿੱਚੋਂ ਇਨਵੈਸਟ ਕਰਦੇ ਆ, ਆਪਣੀ ਇੱਕ ਟਿਕਟ ਖਰੀਦਦੇ ਆ, ਜਦੋਂ ਰਿਚਰਡ ਬ੍ਰੈਨਸਨ ਵੀ ਇਸੇ ਤਰ੍ਹਾਂ ਦਾ ਲੋਕਾਂ ਨੂੰ ਓਪਰਚੁਨਿਟੀ ਦੇ ਰਹੇ ਸੀ। ਪਰ ਸਾਲ 2013 ਦੇ ਵਿੱਚ ਇਹ ਕੰਪਨੀ ਬੰਦ ਹੋ ਜਾਂਦੀ ਆ ਤੇ ਅਰਵਿੰਦ ਹੋਣਾਂ ਦਾ ਆਕਾਸ਼ ਦੇ ਉੱਪਰ ਜਾਣ ਦਾ ਸੁਪਨਾ ਕੁਝ ਟਾਈਮ ਦੇ ਲਈ ਰੁਕ ਜਾਂਦਾ। ਪਰ ਫਾਈਨਲੀ 3 ਅਗਸਤ 2025 ਨੂੰ ਆਰਵੀ ਬਹਿਲ ਹੋਣਾਂ ਦਾ ਇਹ ਸੁਪਨਾ ਪੂਰਾ ਹੁੰਦਾ, ਜਦੋਂ ਉਹ ਬਲੂ ਓਰੀਜਨ ਸਪੇਸ ਟੂਰਿਜ਼ਮ ਦੀ ਫਲਾਈਟ NS34 ਦੇ ਵਿੱਚ ਬੈਠ ਕੇ ਆਕਾਸ਼ ਦੇ ਵੱਲ ਨੂੰ ਉਡਾਰੀ ਮਾਰ ਜਾਂਦੇ ਆ। ਤੇ ਬਹਿਲ ਹੋਣਾਂ ਤੋਂ ਬਿਨਾਂ ਇਸੇ ਫਲਾਈਟ ਦੇ ਵਿੱਚ ਉਡਾਨ ਭਰਨ ਵਾਲੇ ਕੁਝ ਹੋਰ ਯਾਤਰੀਆਂ ਦੇ ਵਿੱਚੋਂ ਇੱਕ ਹੁੰਦੇ ਆ ਤੁਰਕੀ ਦੇ ਇੱਕ ਬਹੁਤ ਵੱਡੇ ਬਿਜ਼ਨਸਮੈਨ ਗੋਖਾਨ ਆਰਡਮ, ਪੋਰਟੋਰੀਕੋ ਦੇ ਇੱਕ ਬਹੁਤ ਹੀ ਵੱਡੇ ਨਾਮਵਰ ਪੱਤਰਕਾਰ ਦੇਬੋਰਾ ਮਾਰਟੋਰੈਲ। ਦੇਬੋਰਾ ਮਾਰਟੋਰੈਲ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਸਪੇਸ ਦੇ ਬਾਰੇ ਚ ਬਹੁਤ ਸਾਰੇ ਆਰਟੀਕਲਸ ਲਿਖ ਚੁੱਕੇ ਆ ਤੇ ਇਸੇ ਕੰਮ ਦੇ ਕਰਕੇ ਉਹਨਾਂ ਨੂੰ ਬਹੁਤ ਵਾਰ ਐਮੀ ਅਵਾਰਡ ਵੀ ਮਿਲਿਆ ਵਾ। ਇਹਨਾਂ ਤੋਂ ਇਲਾਵਾ ਨੇ ਇੰਗਲੈਂਡ ਦੇ ਫਿਲੈਂਥਰੋਪਿਸਟ ਲਿਓਨਾਰਡ ਪਿਚਫੋਰਡ, ਐਂਟਰਪ੍ਰੀਨਿਓਰ JD Russell, ਜਿਹੜੇ ਇਸ ਤੋਂ ਪਹਿਲਾਂ ਇਹਨਾਂ ਦੀ ਇਸ ਤੋਂ ਪਿਛਲੀ ਫਲਾਈਟ NS28 ਦੇ ਵਿੱਚ ਵੀ ਆਕਾਸ਼ ਦੇ ਵਿੱਚ ਉਡਾਨ ਭਰ ਚੁੱਕੇ ਆ, ਤੇ HE Justin ਸਨ $28 ਮਿਲੀਅਨ ਸਪੇਸ ਦੇ ਵਿੱਚ ਹੋਣ ਵਾਲੀ ਰਿਸਰਚ ਦੇ ਲਈ 19 ਅਲੱਗ-ਅਲੱਗ ਚੈਰਿਟੀਜ਼ ਨੂੰ ਦਾਨ ਕਰ ਚੁੱਕੇ ਆ। ਤਾਂ ਇਹ ਸੀਗੀ ਇੱਕ ਉਸ ਸਿੱਖ ਬਾਰੇ ਜਾਣਕਾਰੀ ਜਿਹਦੇ ਬਾਰੇ ਸ਼ਾਇਦ ਅਸੀਂ ਪੰਜਾਬੀ ਬਿਲਕੁਲ ਵੀ ਨਹੀਂ ਜਾਣਦੇ। ਤੇ ਇਹ ਸੀਗਾ ਜੀ ਇੱਕ ਵੀਡੀਓ, ਤੇ ਇਹਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ।